ਸਟਾਰਟ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਮੰਦਰ ਸਿੰਘ। ਡੇਲੀ ਮੈਂ UNIVERSE ਤੇ ਵੀਡੀਓ ਅਪਲੋਡ ਕਰਦਾ ਸੀ, ਦੋ ਕੁ ਦਿਨ ਹੋ ਗਏ ਵਿੱਚੋਂ ਥੋੜ੍ਹਾ ਜਿਹਾ ਕੰਮ ਰੁਝੇਵੇਂ ਜ਼ਿਆਦਾ ਸੀਗੇ, ਮਾਫੀ ਚਾਹੁੰਦਾ ਤੁਹਾਡੇ ਤੋਂ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਵਿਸ਼ੇਸ਼ ਤੌਰ ਤੇ ਕਰਜ਼ੇ ਨੂੰ ਕਿਵੇਂ ਉਤਾਰਿਆ ਜਾ ਸਕਦਾ। ਕਰਜ਼ਾ ਦੋਸਤੋ ਇੱਕ ਐਡੀ ਭੈੜੀ ਅਲਾਮਤ ਬਣ ਜਾਂਦੀ ਹੈ ਬੰਦੇ ਤੇ ਕਿ ਜਿਹੜੇ ਤੇ ਕਰਜ਼ਾ ਚੜਿਆ ਹੁੰਦਾ ਉਸ ਨੂੰ ਪਤਾ ਹੁੰਦਾ ਕਿ ਕਰਜ਼ਾ ਵਾਕਈ ਉਹਨੂੰ ਇੰਨਾ ਬੇ- ਬੇਚੈਨ ਕਰੀ ਰੱਖਦਾ ਕਿ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਦਿਨੇ ਵੀ ਜੇ ਕੰਮ ਤੇ ਜਾਣਾ ਹੁੰਦਾ ਤਾਂ ਬੰਦੇ ਨੂੰ ਕਰਜ਼ਾ ਹੀ ਨਜ਼ਰ ਆਉਂਦਾ। ਸੋ ਇਸ ਚੀਜ਼ ਦੇ ਮੈਂ ਕੁਝ ਟਿਪਸ ਲੈ ਕੇ ਆਇਆ, ਉਹ ਇੰਨੇ ਵਧੀਆ ਹੋਣਗੇ ਤੁਹਾਡੇ ਲਈ ਕਿ ਤੁਹਾਡਾ ਜੀਵਨ ਬਦਲ ਜਾਏਗਾ। ਸਭ ਤੋਂ ਪਹਿਲਾਂ ਇੱਕ ਇਸ ਤਰ੍ਹਾਂ ਦੀ ਤੁਸੀਂ ਨੋਟਬੁੱਕ ਲੈਣੀ ਹੈ, ਸਾਫ਼ ਨੋਟਬੁੱਕ ਸਟਾਰਟਿੰਗ ਤੋਂ ਲੈਣੀ ਹੈ, ਸ਼ੁਰੂ ਤੋਂ ਸਟਾਰਟਿੰਗ ਤੋਂ ਨੋਟਬੁੱਕ ਲੈ ਕੇ ਨੋਟਬੁੱਕ ਦੇ ਪਹਿਲੇ ਪੰਨੇ ਤੇ ਇੱਕ ਓਮਕਾਰ ਲਿਖ ਲਓ, ਵਾਹਿਗੁਰੂ ਲਿਖ ਲਓ, ਅਕਾਲ ਪੁਰਖ ਲਿਖ ਲਓ, UNIVERSE ਲਿਖ ਲਓ, ਬ੍ਰਹਿਮੰਡ ਲਿਖ ਲਓ, ਕੁਛ ਵੀ ਤੁਹਾਡੇ ਮਨ ਚ ਆਉਂਦਾ ਹੈ ਪ੍ਰਮਾਤਮਾ ਦੇ ਪ੍ਰਤੀ, ਉਸ ਬ੍ਰਹਿਮੰਡ ਦੇ ਪ੍ਰਤੀ ਲਿਖ ਸਕਦੇ ਹੋ। ਉਸ ਤੋਂ ਬਾਅਦ ਆਪਣਾ ਉਹਦੇ ਤੇ ਲਿਖੋ ਕਿ ਪ੍ਰਮਾਤਮਾ ਮੈਨੂੰ ਤੂੰ ਬਹੁਤ ਖੁਸ਼ੀਆਂ ਦਿੱਤੀਆਂ ਹੈ, ਮੈਨੂੰ ਤੂੰ ਹਰ ਇੱਕ ਸੁੱਖ ਦਿੱਤਾ ਹੈ, ਹੇ UNIVERSE ਤੂੰ ਮੈਨੂੰ ਸਭ ਸੁੱਖ ਦਿੱਤੇ ਹੈ, ਮੇਰੇ ਕੋਲੇ ਸੋਹਣਾ ਜੀਵਨ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੈਨੂੰ ਤੂੰ ਸਰੀਰ ਦਿੱਤਾ ਹੈ। ਹੁਣ ਸਰੀਰ ਦੀ ਗੱਲ ਕਰਦੇ ਹਾਂ, ਕਦੇ ਵੀ ਤੁਸੀਂ ਆਪਣੇ ਤੋਂ ਵੱਡੇ ਨੂੰ ਦੇਖ ਕੇ ਚੱਲਦੇ ਆ ਨਾ, ਤਾਂ ਕਦੇ-ਕਦੇ ਜ਼ਿੰਦਗੀ ਦੇ ਵਿੱਚ ਇੱਕ ਝਾਤ ਜਿਹੜੀ ਹੈਗੀ ਉਹ ਪਿਛਲੇ ਪਾਸੇ ਵੀ ਮਾਰ ਲਿਆ ਕਰੋ। ਜੇ ਤੁਸੀਂ ਗੱਡੀ ਤੇ ਹੋ ਤਾਂ ਤੁਸੀਂ ਮੋਟਰਸਾਈਕਲ ਵਾਲੇ ਤੋਂ ਪ੍ਰਮਾਤਮਾ ਨੂੰ ਕਹੋ ਕਿ ਸੱਚੇ ਪਾਤਸ਼ਾਹ ਮੈਨੂੰ ਤੂੰ ਗੱਡੀ ਦਿੱਤੀ ਆ। ਫਿਰ ਝਾਤ ਜੇ ਤੁਸੀਂ ਮੋਟਰਸਾਈਕਲ ਤੇ ਹੋ ਤਾਂ ਸਾਈਕਲ ਵਾਲੇ ਕੰਨੀ ਮਾਰ ਲਿਆ ਕਰੋ ਕਿ ਪ੍ਰਮਾਤਮਾ ਤੂੰ ਮੈਨੂੰ ਮੋਟਰਸਾਈਕਲ ਦਿੱਤਾ ਹੈ ਤੇ ਲੋਕ ਸਾਈਕਲ ਤੇ ਵੀ ਆ। ਫਿਰ ਝਾਤ ਮਾਰ ਲਿਆ ਕਰੋ, ਜੇ ਤੁਸੀਂ ਸਾਈਕਲ ਤੇ ਹੋ ਤਾਂ ਝਾਤ ਮਾਰਿਆ ਕਰੋ ਜਿਹੜੇ ਪੈਦਲ ਜਾ ਰਹੇ ਆ ਕਿ ਸੱਚੇ ਪਾਤਸ਼ਾਹ ਮੈਂ ਸਾਈਕਲ ਤੇ ਕੰਮ ਤੇ ਜਾਂਦਾ ਤੇ ਮੇਰੇ ਨਾਲ ਦੇ ਬਥੇਰੇ ਹੈਗੇ ਜਿਹੜੇ ਪੈਦਲ ਵੀ ਆਉਂਦੇ ਆ। ਜੇਕਰ ਤੁਸੀਂ ਸਾਈਕਲ ਤੇ ਹੋ, ਜੇ ਤੁਸੀਂ ਸਾਈਕਲ ਤੇ ਹੋ ਤਾਂ ਪੈਦਲ ਵੱਲ, ਜੇ ਪੈਦਲ ਹੋ ਤਾਂ ਤੁਸੀਂ ਉਹਨਾਂ ਕੰਨੀ ਝਾਤ ਮਾਰਿਆ ਕਰੋ ਜਿਨ੍ਹਾਂ ਦੇ ਵਿਚਾਰਿਆਂ ਦੇ ਗਿੱਟੇ ਗੋਡੇ ਹੈ ਨਹੀਂ, ਲੱਤਾਂ ਕੱਟੀਆਂ ਹੋਈਆਂ ਜਾਂ ਵਿਚਾਰੇ ਕਿਸੇ ਢੰਗ ਨਾਲ ਹੈਂਡੀਕੈਪ ਨੇ। ਜੇ ਤੁਸੀਂ ਹੈਂਡੀਕੈਪ ਹੋ ਤਾਂ ਤੁਸੀਂ ਉਹਨਾਂ ਵੱਲ ਨਿਗਾਹ ਮਾਰੋ ਜਿਹੜੇ ਲੋਕ ਧਰਤੀ ਦੇ ਉੱਤੇ ਰੀਂਗ ਰੀਂਗ ਕੇ ਚੱਲਦੇ ਆ, ਜਿਨ੍ਹਾਂ ਤੋਂ ਚੱਲਿਆ ਹੀ ਨਹੀਂ ਜਾ ਰਿਹਾ, ਅੱਖਾਂ ਦੀ ਰੋਸ਼ਨੀ ਹੈ ਨਹੀਂ।
ਸੋ ਦੋਸਤੋ, ਇਹ ਕੁਝ ਮੇਰੀਆਂ ਗੱਲਾਂ ਗਿਆਨ ਭਰੀਆਂ ਹੁੰਦੀਆਂ ਤੇ ਕੁਝ ਮੇਰੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਇਹੋ ਜਿਹੀਆਂ ਵੀ ਹੁੰਦੀਆਂ ਜਿਹੜੀਆਂ ਕਈਆਂ ਦੇ ਗਿੱਟੇ ਗੋਡੇ ਲੱਗ ਜਾਂਦੀਆਂ। ਗਿੱਟੇ ਗੋਡੇ ਕਿਹਨਾਂ ਦੇ ਲੱਗਦੀਆਂ? ਜਿਵੇਂ ਮੈਂ ਕਹਿੰਦਾ ਕਿ ਤੁਸੀਂ ਆਪਣੇ ਜਿਹੜੇ ਵੱਡੇ ਆ ਤੁਹਾਡੇ ਘਰ ਦੇ ਵਿੱਚ, ਉਹਨਾਂ ਦੀ ਸੇਵਾ ਕਰਿਆ ਕਰੋ। ਬਜ਼ੁਰਗ, ਬਾਪੂ, ਬੇਬੇ, ਉਹ ਕਈ ਨਹੀਂ ਕਰਕੇ ਰਾਜੀ ਹੁੰਦੇ। ਇੱਕ ਸਾਨੂੰ ਇੱਕ ਮੈਸੇਜ ਆਇਆ ਸੀ ਅੱਜ ਤੋਂ ਥੋੜ੍ਹੇ ਦਿਨ ਪਹਿਲਾਂ, ਮੇਰੇ ਕੋਲੇ ਫੋਨ ਵੀ ਆਇਆ ਤੇ ਉਹਨਾਂ ਨੇ ਕਿਹਾ ਕਿ ਜੇ ਸਾਡੇ ਬੇਬੇ ਬਾਪੂ ਸਾਡੇ ਤੋਂ ਸੇਵਾ ਕਰਾਉਂਦੇ ਹੀ ਨਹੀਂ, ਉਹ ਛੋਟੇ ਨਾਲ ਰਹਿ ਰਹੇ ਆ। ਉਹਨਾਂ ਦਾ ਸਵਾਲ ਸੀ ਇਹ, ਤੇ ਮੇਰਾ ਜਵਾਬ ਇਹ ਸੀਗਾ ਕਿ ਜੇ ਛੋਟੇ ਨਾਲ ਰਹਿ ਰਹੇ ਤਾਂ ਤੁਸੀਂ ਛੋਟੇ ਦੇ ਘਰੇ ਜਾਇਆ ਕਰੋ, ਉਹਨਾਂ ਨੂੰ ਮਿਲਿਆ ਕਰੋ। ਤੇ ਬਾਈ ਜੀ ਉਹ ਕਹਿੰਦੇ ਕਹਿੰਦੇ ਸਾਨੂੰ ਜੇ ਉਹਨੇ ਕੁਛ ਕਹਿ ਤਾ, ਮੈਂ ਕਿਹਾ ਜੀ ਇੱਕ ਦਿਨ ਕਹਿ ਦੂ, ਦੋ ਦਿਨ ਕਹਿ ਦੂ, ਤਿੰਨ ਦਿਨ ਕਹਿ ਦੂ, ਵੱਡਿਆਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਸੋ ਉਹਨਾਂ ਦਾ ਅੱਜ ਮੈਨੂੰ ਫੋਨ ਫਿਰ ਆਇਆ ਦੁਬਾਰਾ, ਕਹਿੰਦੇ ਭਾਜੀ ਤੁਹਾਡਾ ਤਾਂ ਕਿਆ ਚਮਤਕਾਰ ਹੋ ਗਿਆ। ਮੈਂ ਕਿਹਾ ਕਿਵੇਂ? ਕਹਿੰਦੇ ਮੈਨੂੰ ਛੋਟੇ ਭਰਾ ਨੇ, ਮੇਰੀ ਭਰਜਾਈ ਨੇ, ਤੇ ਉਹਨੇ ਆਪਣੀ ਮਿਸਿਜ ਨਾਲ ਵੀ ਗੱਲ ਕਰਾਈ ਮੇਰੀ। ਕਹਿੰਦੀ ਮੇਰੀ ਤਾਂ ਦਰਾਣੀ ਕਹਿੰਦੀ ਇੰਨੀ ਚੰਗੀ, ਕਹਿੰਦੀ ਮੈਨੂੰ ਪਤਾ ਹੀ ਅੱਜ ਲੱਗਿਆ, ਤੇ ਉਹ ਤਾਂ ਇੰਨੀ ਵਧੀਆ, ਉਹ ਸਾਡੇ ਅੱਗੇ ਕਾਜੂ ਬਦਾਮ ਰੱਖੇ, ਕਹਿੰਦੀ ਠੰਡਾ ਲੈ ਕੇ ਆਈ ਨਾ, ਸੌਰੀ ਪਾਣੀ ਲੈ ਕੇ ਆਈ, ਪਾਣੀ ਤੋਂ ਕਹਿੰਦੀ ਚਾਹ ਲੈ ਕੇ ਆਈ, ਸਾਡੀ ਇੰਨੀ ਸੇਵਾ ਕਰੀ ਤੇ ਅਸੀਂ ਦੁਪਹਿਰ ਵਾਲੀ ਰੋਟੀ ਉਹਨਾਂ ਦੇ ਘਰੇ ਖਾ ਕੇ ਆਏ ਹਾਂ। ਦੇਖੋ, ਜਦੋਂ ਤੁਸੀਂ ਚੰਗੇ ਬਣਨ ਲੱਗ ਜਾਂਦੇ ਹੋ ਤਾਂ ਅਗਲਾ ਆਟੋਮੈਟਿਕ ਚੰਗਾ ਹੋ ਜਾਂਦਾ, ਕਿਉਂਕਿ ਉਹਨਾਂ ਦੇ ਅੰਦਰ ਇੱਕ ਪੋਜ਼ੀਟਿਵ ਐਨਰਜੀ ਆ ਗਈ ਸੀ ਆਪਣੇ ਮਾਤਾ ਪਿਤਾ ਨੂੰ ਮਿਲਣ ਦੀ। ਤੇ ਉਹਨਾਂ ਦੇ ਅੰਦਰ ਜਦੋਂ ਪੋਜ਼ੀਟਿਵ ਐਨਰਜੀ ਆਈ, ਪੋਜ਼ੀਟਿਵ ਐਨਰਜੀ ਨੇ, ਉਹਨਾਂ ਦੀ ਐਨਰਜੀ ਨੇ ਜਦੋਂ ਜਾ ਕੇ ਉਹਨਾਂ ਨੇ ਹੱਥ ਮਿਲਾਇਆ ਆਪਣੇ ਭਰਾ ਨੂੰ, ਆਪਣੀ ਭਰਜਾਈ ਨੂੰ ਪਿਆਰ ਦਿੱਤਾ ਉਹਨਾਂ ਨੇ, ਛੋਟੀ ਭਰਜਾਈ ਨੂੰ ਸਿਰ ਦੇ ਉੱਤੇ ਹੱਥ ਰੱਖਿਆ, ਤਾਂ ਉਹਨਾਂ ਦੇ ਅੰਦਰ ਵੀ ਉਹਨਾਂ ਵਾਲੀ ਪੋਜ਼ੀਟਿਵ ਐਨਰਜੀ ਚਲੀ ਗਈ ਤੇ ਉਹਨਾਂ ਨੇ ਇੰਨੀ ਸੇਵਾ ਕੀਤੀ ਤੇ ਨਾਲੇ ਬਾਪੂ ਬੇਬੇ ਨੂੰ ਮਿਲ ਕੇ ਆਏ। ਤੇ ਹੁਣ ਬਾਪੂ ਬੇਬੇ ਕਹਿੰਦੀ ਸਾਡੇ ਘਰੇ ਵੀ ਆਏ ਸੀ। ਇੱਥੋਂ ਤੱਕ ਜਿਹੜਾ ਹੈਗਾ universe ਚਮਤਕਾਰ ਕਰਦਾ ਹੈ। ਹੁਣ ਆਪਾਂ ਗੱਲ ਵਿਸ਼ੇਸ਼ ਅੱਜ ਮੁੱਦੇ ਦੀ ਕਰਾਂਗੇ, ਆਪਾਂ ਚਰਚਾ ਕਰਾਂਗੇ ਕਰਜ਼ ਦੀ, ਕਰਜ਼ ਕਿਵੇਂ ਉਤਾਰਿਆ ਜਾ ਸਕਦਾ। ਤੁਹਾਡੇ ਕੋਲ ਟਿਪਸ ਮੈਂ ਪਹਿਲਾਂ ਦੱਸਿਆ ਕਿ ਤੁਸੀਂ ਜਿਹੜੇ ਵੀ ਭਗਵਾਨ ਨੂੰ ਮੰਨਦੇ ਹੋ, ਅਕਾਲ ਪੁਰਖ ਨੂੰ, universe ਨੂੰ, ਵਾਹਿਗੁਰੂ ਨੂੰ, ਜਿਹਨੂੰ ਵੀ ਤੁਸੀਂ ਅੱਲਾਹ ਤਾਲਾ, ਰਾਮ ਰਹੀਮ, ਜਿਹਨੂੰ ਵੀ ਮੰਨਦੇ ਹੋ, ਉਹਦਾ ਉੱਪਰ ਲਿਖ ਲੈਣਾ। ਉਦੋਂ ਅੱਗੇ ਕਹਿਣਾ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਸਭ ਕੁਝ ਬਖਸ਼ਿਆ, ਸੋਹਣਾ ਸਰੀਰ ਬਖਸ਼ਿਆ, ਨਿਰੋਗ ਜੀਵਨ ਬਖਸ਼ਿਆ। ਨਿਰੋਗ ਕਹਿਣਾ, ਕਦੇ ਐ ਨਹੀਂ ਕਹਿਣਾ ਕਿ ਬਿਮਾਰ ਸੀ ਮੈਂ ਠੀਕ ਹੋ ਗਿਆ, ਬਿਮਾਰ ਸ਼ਬਦ ਨਹੀਂ ਲਿਆਉਣਾ ਵਿੱਚ। ਨਿਰੋਗ ਜੀਵਨ, ਨਿਰੋਗ ਦਾ ਮਤਲਬ ਕਿ ਸਾਨੂੰ ਕੋਈ ਰੋਗ ਹੀ ਨਹੀਂ ਹੈ, ਕੋਈ ਵਿਘਨ ਹੀ ਨਹੀਂ ਸਾਡੀ ਜ਼ਿੰਦਗੀ 'ਚ, ਬੜੇ ਨਜ਼ਾਰੇ ਲੈ ਰਹੇ ਹਾਂ। ਤੇ ਹੁਣ ਮੈਂ ਇੱਕ ਆਵਾਜ਼ ਤੇ ਗੱਲ ਕਰਦਾ ਜੀ, ਆਪਾਂ ਕਹਿੰਦੇ ਜੀ ਮੂੰਹ 'ਚੋਂ ਹੀ ਨਿਕਲ ਗਿਆ, ਮੂੰਹ 'ਚੋਂ ਕੱਢਣ ਲੱਗੇ ਸੌ ਵਾਰ ਸੋਚਿਆ ਕਰੋ, ਕਿਉਂਕਿ ਜਿਹੜੀ ਮੂੰਹ ਦੀ ਭਾਖਿਆ ਹੈ, ਮੂੰਹ ਦੇ ਵਿੱਚੋਂ ਜਿਹੜੀ ਗੱਲ ਨਿਕਲਦੀ ਹੈ ਆਵਾਜ਼, ਇਹਨੂੰ ਐ ਨਾ ਸਮਝੋ ਕਿ ਇਹ ਬਸ ਆਪਾਂ ਬੋਲਣ ਵਾਸਤੇ ਹੀ ਆਵਾਜ਼ ਹੈ ਇਕੱਲੀ, ਅਗਲੇ ਬੰਦੇ ਨੂੰ ਸਮਝਾਉਣ ਵਾਸਤੇ ਹੀ ਸਾਡੀ ਆਵਾਜ਼ ਹੈ। ਆਵਾਜ਼ ਇਹ ਹੈ ਕਿ ਤੁਸੀਂ ਦੇਖਿਆ ਹੋਣਾ ਜਿਵੇਂ ਹਾਰਟ ਦੀ ਈਸੀਜੀ ਕਰਾਉਣ ਵਗ ਜਾਈਏ ਜਾਂ ਈਕੋਕਾਰਡੀਓਗ੍ਰਾਫੀ ਕਰਾਉਣੇ ਤਾਂ ਲਾਈਨਾਂ ਐਵੇਂ ਐਵੇਂ ਆਉਂਦੀਆਂ ਵਾਈਬ੍ਰੇਸ਼ਨ, ਜਿਵੇਂ ਸਾਡਾ ਦਿਲ ਵਾਈਬ੍ਰੇਸ਼ਨ ਕਰਦਾ, ਇਸੇ ਤਰ੍ਹਾਂ ਹੀ ਤੁਸੀਂ ਕਦੇ ਗ੍ਰਾਫ ਬਣਿਆ ਜਦੋਂ ਤੁਸੀਂ ਕਿਸੇ ਨੂੰ ਆਡੀਓ ਭੇਜਦੇ ਹੋ WhatsApp ਤੇ ਤਾਂ ਦੇਖਿਆ ਕਰੋ ਐਵੇਂ ਐਵੇਂ ਲਾਈਨਾਂ ਬਣੀਆਂ ਆਉਂਦੀਆਂ। ਸਾਡੀ ਆਵਾਜ਼ ਵੀ ਵਾਈਬ੍ਰੇਸ਼ਨ ਕਰਦੀ ਆ। ਜਿਹੜੀ ਚੀਜ਼ ਦੇ ਵਿੱਚ ਵਾਈਬ੍ਰੇਸ਼ਨ ਹੈ ਉਹ ਸਾਡੇ ਹਾਰਟ 'ਚ ਆ, ਸਾਡੇ ਦਿਮਾਗ 'ਚ ਆ ਤੇ ਸਾਡੇ ਦਿਲ 'ਚ ਆ। ਸਾਡੇ ਦਿਮਾਗ ਦੀ ਕਈ ਵਾਰੀ ਤੁਸੀਂ ਈਈਜੀ ਕਰਵਾਉਣ ਚਲੇ ਜਾਓ ਤੇ ਉਹਦੇ ਤੇ ਵੀ ਲਾਈਨਾਂ ਐਵੇਂ ਹੀ ਆਉਂਦੀਆਂ, ਤੇ ਉਹ ਜਿਹੜੀ ਵਾਈਬ੍ਰੇਸ਼ਨ ਹੈ ਉਹ ਹਰੇਕ ਪਰਮਾਤਮਾ ਦੇ ਨਾਲ ਜੁੜੀ ਹੋਈ ਆ। ਜੇ ਪਰਮਾਤਮਾ ਤੁਹਾਡੇ ਦਿਲ ਦੀ ਵਾਈਬ੍ਰੇਸ਼ਨ ਬੰਦ ਕਰ ਦੇ ਤਾਂ ਤੁਸੀਂ ਹਸਪਤਾਲ ਦੇ ਬੈੱਡ ਤੇ ਚੱਲ ਜਾਓਗੇ, ਨਹੀਂ ਤਾਂ ਪਰਮਾਤਮਾ ਦੇ ਘਰੇ ਵਗ ਜਾਓਗੇ। ਜੇ ਤੁਹਾਡੇ ਮੂੰਹ ਦੀ ਵਾਈਬ੍ਰੇਸ਼ਨ ਪਰਮਾਤਮਾ ਬੰਦ ਕਰ ਦੇ, ਆਵਾਜ਼ ਬੰਦ ਕਰ ਦੇ, ਤਾਂ ਤੁਸੀਂ ਗੂੰਗੇ ਹੋ ਜਾਓਗੇ, ਤੁਹਾਡੀ ਕਿਸੇ ਨੂੰ ਸਮਝ ਨਹੀਂ ਆਇਆ ਕਰਨੀ। ਤੇ ਜੇ ਤੁਹਾਡੇ ਦਿਮਾਗ ਦੀ ਵਾਈਬ੍ਰੇਸ਼ਨ ਪਰਮਾਤਮਾ ਬੰਦ ਕਰ ਦੇ ਤੇ ਤੁਸੀਂ ਕੋਮਾ 'ਚ ਜਾ ਸਕਦੇ ਹੋ। ਇਸ ਕਰਕੇ ਜਿਹੜੀ ਇਹ ਵਾਈਬ੍ਰੇਸ਼ਨ ਹੈ, ਇਹ ਵਾਈਬ੍ਰੇਸ਼ਨ ਦਾ ਸਿੱਧਾ ਮਤਲਬ ਸਾਡੀ ਫ੍ਰੀਕੁਐਂਸੀ ਨਾਲ ਜੁੜਿਆ ਹੋਇਆ, ਜਿਹੜਾ ਬ੍ਰਹਿਮੰਡ ਭਾਲਦਾ ਫਿਰਦਾ। ਸੋ ਬ੍ਰਹਿਮੰਡ ਕੀ ਭਾਲਦਾ ਹੈ? ਉਹ ਸਾਡੀ ਜਿਹੜੀ ਅਸੀਂ ਫ੍ਰੀਕੁਐਂਸੀ ਉਸ ਨੂੰ ਦਿੰਨੇ ਆ, ਜਿਹੜੀ ਅਸੀਂ ਬੋਲਦੇ ਆ ਜਾਂ ਸੋਚਦੇ ਆ, ਦਿਮਾਗ ਵਾਈਬ੍ਰੇਸ਼ਨ ਕਰਦਾ ਨਾ, ਸੋਚਦਾ, ਤੇ ਜਿਹੜਾ ਅਸੀਂ ਸੋਚਦੇ ਆ ਉਹ ਸਾਡੀ ਵਾਈਬ੍ਰੇਸ਼ਨ ਉਹਦੇ ਤੱਕ ਪਹੁੰਚਦੀ ਆ। ਤੇ ਉਹ ਜਦੋਂ ਵਾਈਬ੍ਰੇਸ਼ਨ ਸਾਡੀ ਉਹਦੇ ਤੱਕ ਪਹੁੰਚਦੀ ਆ ਤਾਂ ਫਿਰ ਅਸੀਂ ਜਿਹੜਾ ਵੀ ਸੋਚਦੇ ਆ, ਨੈਗੇਟਿਵ ਜਾਂ ਪੋਜ਼ਿਟਿਵ, ਤਾਂ ਸਾਨੂੰ ਉਹੀ ਵਾਪਸ ਮਿਲਦਾ ਹੈ। ਜੇ ਅਸੀਂ ਕਰਜ਼ਾ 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 ਸੋਚੀ ਜਾਵਾਂਗੇ ਤਾਂ ਸਾਡੀ ਜ਼ਿੰਦਗੀ 'ਚ ਕਰਜ਼ਾ ਚੜ੍ਹੀ ਜਾਊਗਾ। ਮੈਂ ਇੱਕ ਵੀਡੀਓ 'ਚ ਪਹਿਲਾਂ ਵੀ ਦੱਸਿਆ, ਮੇਰੇ ਤੇ ਦੋ ਲੱਖ ਰੁਪਏ ਕਰਜ਼ਾ ਹੁੰਦਾ ਸੀ। ਇਹ ਗੱਲ ਹੈਗੀ ਹੈ ਦੋ ਹਜ਼ਾਰ ਪੰਜ ਛੇ ਦੀ, ਨਾ ਦੋ ਤਿੰਨ ਦੀ, ਪੰਜ 'ਚ ਮੇਰਾ ਵਿਆਹ ਹੁੰਦਾ ਤੇ ਮੇਰੇ ਤੇ ਕਰਜ਼ਾ ਸੀ ਦੋ ਲੱਖ ਰੁਪਈਆ। ਵਾਧਾ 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 ਉਹ ਪੰਦਰਾਂ ਲੱਖ ਤੇ ਪਹੁੰਚ ਗਿਆ ਸੀ। ਮੇਰੀਆਂ ਟੂਮਾਂ ਗਹਿਣੇ, ਮੇਰਾ ਸਾਰਾ ਕੁਝ ਗਹਿਣੇ। ਮੈਂ ਬਸ ਇਹੀ ਕਰਦਾ ਰਹਿਣਾ, ਹਾਏ ਮੇਰੇ ਤੇ ਕਰਜ਼ਾ, ਹਾਏ ਮੇਰੇ ਤੇ ਕਰਜ਼ਾ। ਉਹ ਕਰਜ਼ਾ ਵਧੀ ਗਿਆ। ਤੇ ਮੈਂ ਬੜੀਆਂ ਬੁੱਕਾਂ ਪੜ੍ਹਦਾ ਹੁੰਦਾ ਸੀ ਯੂਨੀਵਰਸ ਦੀਆਂ, ਪਰ ਮੈਂ ਉਹਨਾਂ ਤੇ ਕੋਈ ਮਤਲਬ ਉਹਨਾਂ ਨੂੰ ਸੀਰੀਅਸ ਨਹੀਂ ਸੀ ਲਿਆ। ਮੈਂ ਬੜੀਆਂ, ਉਦੋਂ YouTube ਵਗੈਰਾ ਨਹੀਂ ਸੀ ਹੁੰਦਾ, ਛੋਟੇ ਮੋਬਾਈਲ ਹੁੰਦੇ ਸੀਗੇ, ਨੋਕੀਆ ਨਾਗੇ ਦੇ ਤੇਤੀ ਦਸ, ਤੇਤੀ ਪੰਦਰਾਂ, ਗਿਆਰਾਂ ਸੌ, ਇਹੋ ਜਿਹੇ ਮੋਬਾਈਲ ਸੀਗੇ ਤੇ ਉਹਨਾਂ ਤੇ ਵੀਡੀਓ ਨਹੀਂ ਸੀ ਆਉਂਦੀਆਂ ਹੁੰਦੀਆਂ। ਤੇ ਉਹ ਫਿਰ ਕੀ ਹੋਇਆ, ਅਚਾਨਕ ਮੈਂ ਜਦੋਂ ਦੋ ਹਜ਼ਾਰ ਪੰਜ ਦੇ ਵਿੱਚ ਮੇਰੀ ਮੈਰਿਜ ਆਉਂਦੀ ਹੈ ਤਾਂ ਮੇਰੀ ਮੈਡਮ ਬੜੀ ਐਕਟਿਵ ਸੀਗੀ, ਪੋਜ਼ਿਟਿਵ ਸੀਗੀ। ਮੈਨੂੰ ਕਹਿੰਦੀ ਛੱਡ, ਫਿਰ ਕੀ ਹੁੰਦਾ, ਸਾਰਾ ਕੁਝ ਠੀਕ ਹੋ ਜੂ। ਮੈਨੂੰ ਪੋਜ਼ਿਟਿਵ ਸੋਚਣ ਲਾਤਾ ਉਹਨੇ। ਫਿਰ ਮੈਂ ਕਿਤਾਬਾਂ ਤੇ, ਮੈਂ ਕਿਹਾ ਯਾਰ ਉਹ ਕਿਤਾਬਾਂ 'ਚ ਵੀ ਐਂ ਲਿਖਿਆ ਕਿ ਪੋਜ਼ਿਟਿਵ ਸੋਚੋ ਹਨਾ, ਤੇ ਮੈਂ ਉਹ ਕਿਤਾਬਾਂ ਦੀਆਂ ਗੱਲਾਂ ਤੇ ਅਮਲ ਕਰਨਾ ਸ਼ੁਰੂ ਕਰਤਾ। ਉਹ ਇੰਨੇ ਨੂੰ ਮੋਬਾਈਲ ਆ ਗਿਆ, ਮੋਬਾਈਲ ਤੇ ਮੈਂ ਜਿਹੜਾ ਹੈਗਾ ਵੀਡੀਓ ਦੇਖਣੀ ਸਟਾਰਟ ਕਰਤੀਆਂ ਯੂਨੀਵਰਸ ਦੀਆਂ, ਤੇ ਕਾਫੀ ਮੈਨੂੰ ਉਹਦੇ ਵਿੱਚੋਂ ਪੋਜ਼ਿਟਿਵ ਐਨਰਜੀ ਮਿਲਣ ਲੱਗੀ। ਮੈਂ ਤੁਸੀਂ ਯਕੀਨ ਨਹੀਂ ਮੰਨਣਾ ਕਿ ਮੇਰਾ ਤਿੰਨ ਮਹੀਨਿਆਂ ਦੇ ਵਿੱਚ ਪੰਦਰਾਂ ਲੱਖ ਰੁਪਈਆ ਕਰਜ਼ਾ ਉਤਰ ਗਿਆ ਸੀ। ਹੁਣ ਤੁਸੀਂ ਕਹੋਗੇ ਕੋਈ ਬੰਦਾ ਆਇਆ ਪੈਸੇ ਦੇਣ? ਨਹੀਂ ਨਹੀਂ ਨਹੀਂ, ਬੰਦਾ ਨਹੀਂ ਆਉਂਦਾ। ਮੇਰੀਆਂ ਆਦਤਾਂ ਦੇ ਵਿੱਚ ਤਬਦੀਲੀ ਆਈ, ਮੈਂ ਪੋਜ਼ਿਟਿਵ ਹੋ ਗਿਆ। ਮੇਰੇ ਨਾਲ ਜਿਹੜੇ ਅਹ, ਮੇਰੇ ਉਹੋ ਜਿਹੇ ਯਾਰ ਸੀਗੇ ਜਿਹੜੇ ਮੰਨ ਲਓ ਕਿ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ ਕਹਿੰਦੇ ਹੁੰਦੇ ਆ ਨਾ, ਇਹੋ ਜਿਹੇ ਜਿਹੜੇ ਮੇਰੇ ਯਾਰ ਸੀ ਉਹ ਮੇਰਾ ਖਹਿੜਾ ਛੱਡ ਗਏ ਵੀ ਯਾਰ ਇਹ ਤਾਂ ਆਪਣੇ ਹੁਣ ਮੂੰਹ ਹੀ ਨਹੀਂ ਲਾਉਂਦਾ। ਮੈਨੂੰ ਕਈ ਕਿਹਾ ਕਰਨ ਹੁਣ ਤੂੰ ਵਿਆਹਿਆ ਗਿਆ, ਸਾਨੂੰ ਕਿੱਥੇ ਪਛਾਣਦਾ ਹੈ।
ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਕਰਦੇ ਉਹ ਮੇਰੇ ਨਾਲ ਚਲੇ ਗਏ ਤੇ ਮੇਰੀ ਜ਼ਿੰਦਗੀ 'ਚ ਕੌਣ ਆਏ? ਮੇਰੀ ਜ਼ਿੰਦਗੀ 'ਚ ਸਭ ਤੋਂ ਵੱਡੇ ਸੁਪਨੇ ਆਏ। ਸੁਪਨੇ ਆਏ, ਸੁਪਨਿਆਂ ਦੇ ਵਿੱਚ ਮੈਂ ਇੱਕ Punjabi ਫਿਲਮ ਤਕਦੀਰ ਕੀਤੀ ਤੇ ਤਕਦੀਰ ਦੇ ਵਿੱਚੋਂ ਮੈਨੂੰ ਕਾਫੀ ਮੈਂ ਮੁਨਾਫਾ ਕਮਾਇਆ ਸੀਡੀਆਂ ਵੇਚ ਵੇਚ ਕੇ। ਉਹਦੀਆਂ ਸੀਡੀਆਂ ਮੈਂ ਕਿਸੇ ਨੂੰ ਦਿੱਤੀਆਂ ਤੇ ਉਹਨੇ ਮੈਨੂੰ ਡਿਸਟ੍ਰੀਬਿਊਟਰ ਨੂੰ ਦਿੱਤੀਆਂ ਤੇ ਡਿਸਟ੍ਰੀਬਿਊਟਰ ਨੇ ਮੈਨੂੰ ਇਕੱਠਾ ਪੈਸਾ ਦਿੱਤਾ। ਜੋ ਇਕੱਠਾ ਪੈਸਾ ਦਿੱਤਾ, ਉਦੋਂ ਸੀਡੀ ਦਾ ਜ਼ਮਾਨਾ ਸੀ ਤੇ ਮੇਰੀ ਸੀਡੀ ਨੇ ਮੈਨੂੰ ਇੰਨਾ ਨਿਹਾਲ ਕਰਤਾ। ਉਹਦੇ 'ਚ ਮੇਰੇ ਕੋਲ ਬੰਦੇ ਉਹੀ ਆਏ ਸੀ ਜਿਨ੍ਹਾਂ ਨੇ ਉਹਨਾਂ 'ਚ ਕਰੈਕਟਰ ਕੀਤਾ, ਜਗਰਾਜ ਭਾਜੀ ਵਰਗੇ। ਤੇ ਉਹਨਾਂ ਨੇ ਨਾ ਮੇਰਾ ਤਬਦੀਲ ਇੰਨਾ ਜੀਵਨ ਕਰਤਾ ਕਿ ਮੇਰਾ ਤਕਰੀਬਨ ਮਹੀਨੇ ਡੇਢ ਮਹੀਨੇ 'ਚ ਅੱਧਾ ਕਰਜ਼ਾ ਲਹਿ ਗਿਆ। ਅੱਧਾ ਕਰਜ਼ਾ, ਉਹ ਤੋਂ ਬਾਅਦ ਸੀਡੀਆਂ ਦੀ ਡਿਮਾਂਡ ਇੰਨੀ ਵੱਧ ਗਈ, ਮੇਰੇ ਵਾਲੀ ਸੀਡੀ ਚੱਲੀ ਇੰਨੀ, ਤੇ ਉਹ ਮੈਨੂੰ ਫੇਰ ਤੋਂ ਜਿਹੜਾ ਸੀਗਾ ਉਹ ਮੇਰੀ ਫਿਲਮ ਨੇ ਮੈਨੂੰ ਕਾਮਯਾਬ ਕੀਤਾ। ਫਿਰ ਮੈਂ ਡਾਕਟਰੀ ਦਾ ਕੰਮ ਜਾਣਦਾ ਸੀ, ਫਿਰ ਮੈਂ ਥੋੜ੍ਹਾ ਥੋੜ੍ਹਾ ਨਾਲ ਕੰਮ ਕਰਨ ਲੱਗਾ। ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਮੈਂ ਪਿੰਡ ਕਲੀਪੁਰ ਆਇਆ। ਮੇਰਾ ਸਾਰਾ ਟੋਟਲ ਮਤਲਬ ਮੈਂ ਨਜ਼ਾਰੇ ਦੇ ਨਾਲ ਆਪਣਾ ਕਰਜ਼ਾ ਵੀ ਉਤਾਰਿਆ, ਆਪਣਾ ਘਰ ਵੀ ਬਣਾਇਆ। ਮੈਂ ਜ਼ਿੰਦਗੀ ਮੈਂ ਹੁਣ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਥੋੜ੍ਹੀ ਜਿਹੀ ਕਹਾਣੀ ਮੈਂ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਕਿ ਤੁਸੀਂ ਪੋਜ਼ੀਟਿਵ ਰਹਿ ਕੇ ਕੁਝ ਵੀ ਕਰ ਸਕਦੇ ਹੋ। ਤੁਸੀਂ ਹਮੇਸ਼ਾ ਹਰ ਸਮੇਂ ਜਦੋਂ ਕੋਈ ਨਿੱਕੀ ਨਿੱਕੀ ਅਚੀਵਮੈਂਟ ਹੁੰਦੀ ਆ, ਤੁਸੀਂ ਪਰਮਾਤਮਾ ਦੇ ਅੱਗੇ ਹੱਥ ਜੋੜ ਲੈਣੇ, ਬਹਿ ਜਾਇਆ ਕਰਨਾ। ਤੁਸੀਂ ਇੱਕ ਗੱਲ ਕਿਹਾ ਕਰੋ ਕਿ ਵਾਹਿਗੁਰੂ ਤੇਰਾ ਸ਼ੁਕਰ ਹੈ, ਹੇ UNIVERSE ਤੇਰਾ ਸ਼ੁਕਰ ਹੈ, ਤੂੰ ਸਾਡੀ ਲਾਈਫ ਨੂੰ ਬਹੁਤ ਵਧੀਆ ਬਣਾਇਆ। ਸਾਡੀ ਲਾਈਫ ਦੇ ਵਿੱਚ ਕੋਈ ਮਤਲਬ ਕਿ ਕਿਸੇ ਤਰ੍ਹਾਂ ਦਾ ਸਾਨੂੰ ਕੋਈ, ਅਸੀਂ ਨਿਰੋਗ ਜੀਵਨ ਜੀ ਰਹੇ ਹਾਂ। ਦੁੱਖ ਤਕਲੀਫ ਤਾਂ ਕਹਿਣਾ ਹੀ ਨਹੀਂ ਕਿ ਦੁੱਖ ਤਕਲੀਫ ਨਹੀਂ, ਅਸੀਂ ਬੜਾ ਨਿਰੋਗ ਜੀਵਨ ਜੀ ਰਹੇ ਹਾਂ। ਸਾਡੇ ਕੋਲ ਪੈਸਾ ਵੀ ਹੈ, ਸਾਡੇ ਕੋਲ ਘਰ ਵੀ ਹੈ, ਸਾਡੇ ਕੋਲ ਬੱਚੇ ਵੀ ਆ, ਸਾਡੇ ਕੋਲ ਜ਼ਮੀਨ ਵੀ ਆ, ਸਾਡੇ ਕੋਲ ਸਿਲਾਈ ਮਸ਼ੀਨ ਵੀ, ਜਿਹੜੀ ਛੋਟੀ ਛੋਟੀ ਚੀਜ਼ ਵੀ ਹੈ ਤੁਹਾਡੇ ਕੋਲੇ, UNIVERSE ਦੇ ਅੱਗੇ ਰੱਖ ਦਿਆ ਕਰੋ। ਤੇ ਜੇ ਹੁਣ ਮੰਨ ਲਓ ਕਿ ਤੁਹਾਡੇ ਅੰਦਰ ਇੱਕ ਫੁਰਨ ਹੈ ਕਿ ਮੈਂ ਕਰਜ਼ਾ ਉਤਾਰਨਾ ਹੈ, ਕਰਜ਼ੇ ਨੂੰ ਇਹ ਨਹੀਂ ਕਹਿਣਾ ਕਿ ਮੈਂ ਕਰਜ਼ਾ ਉਤਾਰਨਾ ਫਲਾਣੇ ਬੰਦੇ ਦਾ, ਇੱਕ ਉਦਾਹਰਨ ਦੇ ਦਿੰਦਾ ਕਿ ਮੈਂ ਫਲਾਣਾ ਸਿੰਘ ਦਾ ਕਰਜ਼ਾ ਦੇਣਾ, ਨਹੀਂ, ਇਸ ਤਰ੍ਹਾਂ ਨਹੀਂ ਕਹਿਣਾ। ਉੱਥੇ ਕਹਿਣਾ ਕਿ ਮੈਂ ਇੱਕ ਫਲਾਣਾ ਸਿੰਘ ਬੰਦਾ ਹੈ, ਉਹਦਾ ਗਿਫਟ ਕਰਨਾ ਉਹਨੂੰ, ਉਹਨੂੰ ਮੈਂ ਦੋ ਲੱਖ, ਢਾਈ ਲੱਖ, ਜਿੰਨੀ ਵੀ ਤੁਹਾਡੀ ਰਾਉਂਡ ਫਿਗਰ ਦੇ ਵਿੱਚ ਕਹਿ ਸਕਦੇ ਹੋ, ਜਿੰਨੀ ਵੀ ਅਮਾਉਂਟ ਹੈਗੀ ਆ, ਤਾਂ ਉਹ ਪਰਮਾਤਮਾ ਤੁਹਾਨੂੰ ਥੋੜ੍ਹੇ ਚਿਰ ਦੇ ਵਿੱਚ ਹੀ ਪੋਜ਼ੀਟਿਵ ਐਨਰਜੀ ਦੇ ਕੇ, ਤੁਹਾਡੇ ਨਾਲ ਪੋਜ਼ੀਟਿਵ ਬੰਦੇ ਜੋੜ ਕੇ ਤੁਹਾਨੂੰ ਕਿਤੋਂ ਨਾ ਕਿਤੋਂ ਇਹੋ ਜਿਹੀ ਥਾਂ ਤੋਂ ਪੈਸਾ ਆਊਗਾ ਜਿਹੜਾ ਤੁਸੀਂ ਜ਼ਿੰਦਗੀ 'ਚ ਕਦੇ ਸੋਚਿਆ ਵੀ ਨਹੀਂ ਹੋਣਾ, ਤੇ ਤੁਹਾਡਾ ਜਿਹੜਾ ਕਰਜ਼ਾ ਉਹ ਉਤਰਨ ਲੱਗ ਜਾਊਗਾ। ਸੋ ਅੱਗੇ ਗੱਲ ਇਹ ਆ ਕਿ ਬੈਠਣਾ ਤੇ ਸੋਚਣ ਦਾ ਤਰੀਕਾ ਹੁੰਦਾ। ਇਹ ਨਾ ਹੋਵੇ ਤੁਹਾਡੇ ਮਾਈਂਡ ਦੇ ਅੰਦਰ ਜਿਹੜੀਆਂ ਦੋਨੇ ਚੀਜ਼ਾਂ ਹੀ, ਮੈਂ ਪਹਿਲਾਂ ਵੀ ਦੱਸਿਆ ਕਿ ਤਾਂ ਸਾਡੇ ਦੋ ਦਿਮਾਗ ਆ, ਇੱਕ ਚੇਤਨ ਦਿਮਾਗ ਹੈ ਤੇ ਇੱਕ ਅਵਚੇਤਨ ਦਿਮਾਗ ਹੈ। ਜਿਹੜਾ ਅਵਚੇਤਨ ਦਿਮਾਗ ਹੈ ਬਹੁਤ ਸੋਚਦਾ ਹੈ, ਬਹੁਤ ਸੋਚਦਾ ਹੈ, ਉਹ ਨੈਗੇਟਿਵ ਹੀ ਸੋਚਦਾ ਹੈ। ਪਰ ਉਹਨੂੰ ਹੁਣ ਕਈਆਂ ਦੇ ਸਵਾਲ ਹੁੰਦੇ ਆ ਕਿ ਭਾਜੀ ਅਸੀਂ ਨੈਗੇਟਿਵ ਬਹੁਤ ਸੋਚਦੇ ਹਾਂ, ਸਾਡੇ ਅਸੀਂ ਬੈਠਣ ਦੀ ਕੋਸ਼ਿਸ਼ ਕਰਦੇ ਹਾਂ, ਸਾਨੂੰ ਫੇਰ ਨੈਗੇਟਿਵ ਖਿਆਲ ਆਉਂਦੇ ਆ। ਤੇ ਭਰਾਵੋ, ਨੈਗੇਟਿਵ ਖਿਆਲ ਕਿਹਦੇ ਨਹੀਂ ਆਉਂਦੇ? ਸਾਡੇ ਨੈਗੇਟਿਵ ਆਉਂਦੇ ਆ, ਪਰ ਲੇਕਿਨ ਉੱਥੇ ਕੀ ਕਰਨਾ, ਉੱਥੇ ਤੁਸੀਂ ਕੁਝ ਦਿਨ ਦੇ ਲਈ ਕੁਝ ਦਿਨ ਦੇ ਲਈ ਤੁਸੀਂ ਕੰਮ ਤੋਂ ਘਰੇ, ਘਰੇ ਤੋਂ ਕੰਮ ਤੇ ਬੋਲਣਾ ਬਹੁਤ ਘੱਟ ਹੈ ਤੇ ਕਿਸੇ ਦੀ ਸੁਣਨੀ ਬਹੁਤ ਘੱਟ ਹੈ। ਜਦੋਂ ਤੁਸੀਂ ਬੋਲਣਾ ਤੇ ਸੁਣਨਾ ਛੱਡਤਾ, ਬੋਲਣਾ ਘੱਟ ਕਰਤਾ ਤੇ ਲੋਕਾਂ ਦੀ ਗੱਲ ਸੁਣਨੀ ਘੱਟ ਕਰਤੀ, ਤਾਂ ਬਾਈ ਜੀ ਤੁਹਾਡਾ ਮਨ ਆਟੋਮੈਟਿਕ ਪਰਮਾਤਮਾ ਦੇ ਵਿੱਚ, ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਲੱਗਣਾ ਸਟਾਰਟ ਹੋ ਜਾਊਗਾ। ਫਿਰ ਤੁਸੀਂ ਪੋਜ਼ਿਟਿਵ ਗੱਲਾਂ ਆਪਦੇ ਮਨ 'ਚ ਕਰਨੀਆਂ ਕਿ ਹਾਂ ਯਾਰ ਮੈਂ ਨਾ ਗੱਡੀ ਲੈਣੀ ਆ ਹੁਣ, ਬਸ ਗੱਡੀ ਲੈ ਲਈ, ਗੱਡੀ ਦੇ ਵਿੱਚ ਬੈਠਾ ਤੇ ਨਜ਼ਾਰੇ ਲੈ ਰਿਹਾ, ਇਹੋ ਜਿਹੇ ਸੁਪਨੇ ਲੈਣੇ ਆ ਤਾਂ ਤੁਹਾਨੂੰ ਗੱਡੀ ਵੀ ਮਿਲ ਜਾਣੀ ਆ। ਅੱਗੇ ਆ ਗਈ ਗੱਲ, ਸਾਡਾ ਜਿਹੜਾ ਜੀਵਨ ਆ ਉਹ ਤੰਗ ਸਭ ਤੋਂ ਜ਼ਿਆਦਾ ਕਿੱਥੇ ਹੁੰਦਾ? ਅਸੀਂ ਤੰਗ ਹੁੰਨੇ ਆ, ਸਾਡੇ ਕੋਲੇ ਪੈਸਾ ਹੁੰਦੇ ਵੀ ਸਾਨੂੰ ਡਰ ਕਾਹਦਾ ਸਤਾਉਂਦਾ ਭਲਾ? ਸਭ ਤੋਂ ਜ਼ਿਆਦਾ ਡਰ ਸਾਨੂੰ ਬਿਮਾਰੀ ਦਾ ਸਤਾਉਂਦਾ ਕਿ ਸਾਡੇ ਘਰੇ ਕਿਤੇ ਬਿਮਾਰੀ ਨਾ ਆ ਜੇ, ਸਾਡੇ ਅਸੀਂ ਬਿਮਾਰ ਨਾ ਹੋ ਜਾਈਏ। ਤੇ ਫਿਰ ਜਦੋਂ ਬਿਮਾਰੀ ਦਾ ਡਰ ਸਤਾਉਂਦਾ ਤੇ ਅਸੀਂ ਬਿਮਾਰ ਹੁੰਨੇ ਆ। ਜਦੋਂ ਸਾਡੇ ਮਨ 'ਚ ਬਿਮਾਰੀ ਦੇ ਖਿਆਲ ਆਉਣ ਲੱਗ ਜਾਣ, ਬਿਮਾਰ ਹੋਊਗਾ ਬੰਦਾ, ਚਾਹੇ ਖੰਘ ਹੀ ਹੋ ਕੇ ਹਟ ਜੇ। ਸੋ ਉੱਥੇ ਮਨ ਦੇ ਵਿੱਚ ਖਿਆਲ ਨਹੀਂ ਲਿਆਉਣਾ, ਉੱਥੇ ਤੁਸੀਂ ਇੱਕੋ ਗੱਲ ਕਹਿਣੀ ਹੈ ਕਿ ਸੱਚੇ ਪਾਤਸ਼ਾਹ ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਬੜਾ ਨਿਰੋਗ ਜੀਵਨ ਜੀ ਰਿਹਾ, ਇਹੋ ਜਿਹੇ ਖਿਆਲ ਲਿਆਉਣੇ ਆ। ਤੁਸੀਂ ਇੱਕ ਚੀਜ਼ ਮੇਰੇ ਹੋਰ ਉਹ ਕਰਨੀ ਹੈ, ਕਦੇ ਵੀ ਤੁਸੀਂ ਕੋਈ ਸਮਾਨ ਲੈਣ ਜਾਂਦੇ ਹੋ, ਸਮਾਨ ਲੈਣ ਜਾਂਦੇ ਹੋ, ਵੈਸੇ ਤਾਂ ਸਾਡਾ ਨਾ ਨਾਪ ਤੋਲ ਕਰਨ ਦਾ ਹੱਕ ਆ, ਸਾਡਾ ਉਹਦੇ ਨਾਲ ਕਿ ਪੈਸੇ ਘਟਾ ਲਾ ਹੱਕ ਆ, ਪਰ ਲੇਕਿਨ ਜੇ ਤੁਸੀਂ ਅਮੀਰਾਂ ਵਾਲੀ ਕੈਟਾਗਰੀ 'ਚ ਖੜਨਾ, ਵੈਸੇ ਹੀ ਕੋਈ ਦੁਕਾਨਦਾਰ ਪੈਸੇ ਵੱਧ ਨਹੀਂ ਮੰਗਦਾ ਹੁੰਦਾ। ਤੁਸੀਂ ਕੋਸ਼ਿਸ਼ ਕਰਿਆ ਕਰੋ ਜਿੰਨੇ ਪੈਸੇ ਉਹਨੇ ਮੰਗੇ ਆ ਉਨੇ ਹੀ ਦਿੱਤੇ ਜਾਣ, ਕਿਉਂਕਿ ਜਦੋਂ ਤੁਸੀਂ ਦੇਣਾ ਸਿੱਖ ਗਏ ਤੇ ਤੁਹਾਨੂੰ ਕਮਾਈਆਂ ਵੱਧ ਜਾਣੀਆਂ ਦੋਸਤੋ, ਤੁਹਾਡੀਆਂ ਕਮਾਈਆਂ ਦੇ ਵੀ ਰਾਹ ਵੱਧ ਖੁੱਲ੍ਹ ਜਾਣੇ ਆ। ਇੱਕ ਅਮੀਰ ਬੰਦਿਆਂ ਦੀ ਇੱਕ ਆਦਤ ਹੁੰਦੀ ਆ, ਉਹ ਹਮੇਸ਼ਾ ਹਮੇਸ਼ਾ ਦੇ ਲਈ ਉਹ ਜ਼ਿੰਦਗੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਅਮੀਰ ਕਿਤੇ ਜਾਂਦਾ, ਉਹ ਤੇਲ ਪਵਾਉਣ ਲੱਗਾ ਇਹ ਨਹੀਂ ਸੋਚਦਾ ਕਿ ਮੈਂ ਤੇਲ ਕਿੰਨਾ ਪਵਾਵਾਂ। ਅਸੀਂ ਕੀ ਕਰਦੇ ਹਾਂ, ਅਸੀਂ ਮੋਟਰਸਾਈਕਲ 'ਚ ਤੇਲ ਪਵਾਉਣਾ ਹੋਵੇ, ਅਸੀਂ ਸੌ ਰੁਪਈਆ ਸਾਡੀ ਜੇਬ 'ਚ ਹੋਵੇ ਤਾਂ ਅਸੀਂ ਕਹਿੰਦੇ ਹਾਂ ਪੰਜਾਹ ਦਾ ਪਾ ਦੇ, ਉਹ ਕਹਿੰਦਾ ਟੈਂਕੀ ਫੁੱਲ ਕਰ ਦੇ। ਸਾਨੂੰ ਥੋੜ੍ਹੀਆਂ ਜਿਹੀਆਂ ਆਦਤਾਂ ਵੀ ਸਾਡੇ ਅੰਦਰ ਅਮੀਰਾਂ ਵਾਲੀਆਂ, ਜਦੋਂ ਤੁਸੀਂ ਅਮੀਰਾਂ ਵਾਲੀਆਂ ਆਦਤਾਂ ਲਿਆਉਣੀਆਂ ਸ਼ੁਰੂ ਕਰਤੀਆਂ ਤਾਂ ਤੁਹਾਡੇ ਜਿਹੜੇ ਸੁਪਨੇ ਆ ਉਹ ਵੀ ਅਮੀਰਾਂ ਵਾਲੇ ਹੋਣਗੇ, ਤੇ ਜਦੋਂ ਸੁਪਨੇ ਅਮੀਰਾਂ ਵਾਲੇ ਹੋਣਗੇ ਤਾਂ ਤੁਹਾਡੀ ਜਿਹੜੇ ਇੱਛਾ ਨੇ ਉਹ ਸਾਰੀਆਂ ਪੂਰੀਆਂ ਹੋਣਗੀਆਂ। ਸੋ ਦੋਸਤੋ, ਕਰਜ਼ਾ ਤੁਹਾਡਾ ਉਤਾਰਨ ਦਾ ਇੱਕੋ ਹੀ ਉਪਾਅ ਹੈ। ਉਹਨੂੰ ਤੁਸੀਂ ਕੀ ਕਰਨਾ, ਇੱਕ ਕਾਪੀ ਲੈਣੀ ਆ, ਉਹਦੇ ਤੇ ਮੈਂ ਕਿਹਾ ਸੀ ਕਿ ਤੁਸੀਂ ਲਿਖਣਾ ਕੀ ਹੈ, ਹਨਾ, ਪਹਿਲਾਂ ਦੱਸ ਚੁੱਕਿਆ। ਉਦੋਂ ਅੱਗੇ ਲਿਖਣਾ ਕਿ ਅਸੀਂ ਬੜਾ ਸੋਹਣਾ ਜੀਵਨ ਬਤੀਤ ਕਰ ਰਹੇ ਹਾਂ, ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਹਾਂ, ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਸਾਡੇ ਮਾਤਾ ਪਿਤਾ ਹਜੇ ਸਾਡੇ ਸਿਰ ਤੇ ਹਨ। ਤੁਸੀਂ ਲਿਖਣਾ ਸਭ ਤੋਂ ਪਹਿਲਾਂ ਮਾਤਾ ਪਿਤਾ ਵਾਲੀ ਲਾਈਨ ਭੁੱਲਣੀ ਨਹੀਂ, ਮਾਤਾ ਪਿਤਾ ਵਾਲੀ ਲਾਈਨ ਜ਼ਰੂਰੀ ਹੈ। ਚਾਹੇ ਤੁਸੀਂ ਸੱਤਰ ਸਾਲ ਦੀ ਉਮਰ 'ਚ ਵੀ ਹੋ ਤੇ ਤੁਹਾਡੇ ਮਾਤਾ ਪਿਤਾ ਜਿਉਂਦੇ ਆ, ਚਾਹੇ ਮਾਤਾ ਜਿਉਂਦੀ ਆ, ਤੁਸੀਂ ਮਾਤਾ ਦੇ ਜੀਵਨ ਬਾਰੇ ਜ਼ਰੂਰ UNIVERSE ਦੇ ਅੱਗੇ ਗੱਲ ਰੱਖਣੀ, ਕਿਉਂਕਿ ਜਦੋਂ ਤੁਸੀਂ ਮਾਤਾ ਦੀ ਗੱਲ ਕਰੋਗੇ, ਆਪਣੇ ਪਿਤਾ ਦੀ ਗੱਲ ਕਰੋਗੇ, ਸਭ ਤੋਂ ਪਹਿਲਾਂ UNIVERSE ਕੀ ਭਾਲਦਾ? ਉਹ ਕਹਿੰਦਾ ਕਿ ਇਹ ਬੰਦੇ ਆਪਣੇ ਪਰਿਵਾਰ ਦਾ ਆਦਰ ਕਰਨ ਵਾਲੇ ਹੋਣੇ ਚਾਹੀਦੇ ਆ। ਜੇ ਇਹ ਆਦਰ ਕਰਦੇ ਆ ਤਾਂ ਸਾਡਾ ਆਦਰ ਕਰ ਸਕਦੇ ਆ, ਨਹੀਂ ਤਾਂ ਸਾਡਾ ਆਦਰ ਨਹੀਂ ਕਰਨਗੇ।
ਹੁਣ ਉਹ ਫਿਰ ਉੱਥੇ ਲਿਖਣਾ, ਉੱਥੇ ਤੁਸੀਂ ਲਿਖਣਾ, ਜੇ ਤੁਸੀਂ ਭੈਣ ਆ ਵਿਆਹੀ ਹੋਈ ਆ ਤਾਂ ਉਹਨੇ ਕਹਿਣਾ ਕਿ ਮੈਂ ਆਪਣੇ ਪਤੀ ਦੀ ਬਹੁਤ ਸੇਵਾ ਕਰਦੀ ਹਾਂ, ਮੈਂ ਪਤੀ ਨੂੰ ਬੜਾ ਸੋਹਣਾ ਰੱਖਦੀ ਹਾਂ ਤੇ ਮੇਰੇ ਪਤੀ ਜੀ ਦਾ ਸੁਭਾਅ ਬਹੁਤ ਮਿੱਠਾ ਹੈ, ਮੇਰੇ ਨਾਲ ਬਹੁਤ ਗੱਲਾਂ ਕਰਦੇ ਹਨ। ਤੇ ਇੰਨਾ ਕਹੋਗੇ ਤੇ ਪਰਮਾਤਮਾ ਬੜੀ ਛੇਤੀ ਖੁਸ਼ ਹੁੰਦਾ ਜੀ, ਕਰਕੇ ਦੇਖਿਓ। ਤੇ ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ? ਉਸ ਤੋਂ ਬਾਅਦ UNIVERSE ਨੂੰ ਕਹਿਣਾ ਕਿ UNIVERSE, ਅਸੀਂ ਬੜੇ ਪੈਸੇ ਵਾਲੇ ਹਾਂ, ਅਸੀਂ ਨਜ਼ਾਰੇ ਲੈਂਦੇ ਹਾਂ, ਗੱਡੀ ਹੈ ਸਾਡੇ ਕੋਲ, ਸਾਰਾ ਕੁਝ। ਇਹ ਗੱਲਾਂ ਕਹਿ ਕੇ ਤੁਸੀਂ ਸਮਾਪਤੀ ਵੱਲ ਵਧਣਾ। ਬਾਹਲਾ ਲੰਮਾ ਟਾਈਮ ਨਹੀਂ ਬੈਠਣਾ। ਜਿੰਨਾ ਲੰਮਾ ਟਾਈਮ ਬੈਠੋਗੇ, ਤੁਹਾਡੇ ਮਨ ਦੇ ਵਿੱਚ ਜਿਹੜੇ ਸ਼ੰਕੇ ਪੈਦਾ ਹੋਣ ਲੱਗ ਜਾਣਗੇ। ਤੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿਣ ਲੱਗਾ, ਸਭ ਤੋਂ ਜ਼ਿਆਦਾ ਪੋਜ਼ਿਟਿਵ ਐਨਰਜੀ ਕਿੱਥੋਂ ਮਿਲਦੀ ਹੈ, ਸਾਨੂੰ ਕਿੱਥੋਂ ਵਾਈਬ੍ਰੇਸ਼ਨ ਮਿਲਦੀ ਹੈ, ਕਿੱਥੋਂ ਸਭ ਤੋਂ ਪੋਜ਼ਿਟਿਵ ਫ੍ਰੀਕੁਐਂਸੀ ਮਿਲਦੀ ਹੈ, ਉਹ ਹੈਗੀ ਹੈ ਜੀ ਘਰ ਦੇ ਵਿੱਚ। ਹੁਣ ਮੋਬਾਈਲ ਹੋ ਗਏ, ਸਭ ਦਾ ਕਮਰਾ ਅਲੱਗ-ਅਲੱਗ ਆ, ਜਾਂ ਸਭ ਦਾ ਕਮਰਾ ਜੇ ਇੱਕ ਹੈ ਤਾਂ ਗੱਦੇ ਅਲੱਗ-ਅਲੱਗ ਆ, ਮੰਜੇ ਅਲੱਗ-ਅਲੱਗ ਆ। ਆਪਣੇ ਮੰਜੇ ਤੇ ਰਜਾਈ 'ਚ ਮੂੰਹ ਦੇ ਕੇ ਅਸੀਂ ਮੋਬਾਈਲ ਤੇ ਲੱਗੇ ਰਹਿੰਦੇ ਹਾਂ ਜਾਂ ਐਵੇਂ ਹੀ ਲੱਗੇ ਰਹਿੰਦੇ ਹਾਂ। ਸਾਡੇ ਕੋਲੇ ਕੀ ਹੋ ਗਿਆ ਕੀ ਨਹੀਂ ਸਾਨੂੰ ਸੁਣਿਆ ਨਹੀਂ। ਪਰ ਲੇਕਿਨ ਤੁਸੀਂ ਅੱਧਾ ਘੰਟਾ ਮੇਰੇ ਆਖੇ ਸਾਰੇ ਪਰਿਵਾਰ ਨੇ ਇਕੱਠੇ ਬਹਿ ਕੇ ਮੋਬਾਈਲ ਇੱਕ ਥਾਂ ਤੇ ਰੱਖ ਕੇ ਉਹਨਾਂ ਤੇ ਜਹਾਜ਼ ਲਾ ਕੇ ਕਿ ਕਿਸੇ ਦਾ ਫੋਨ ਵੀ ਨਾ ਆਵੇ, ਕੋਈ ਡਿਸਟਰਬ ਨਾ ਕਰੇ, ਤੁਸੀਂ ਹੱਸਣਾ ਖੇਡਣਾ, ਮਜ਼ਾਕ ਕਰਨਾ, ਇੱਕ ਦੂਜੇ ਨੂੰ ਮਸਤੀ ਕਰਨੀ ਹੈ। ਮਸਤੀ ਕਰਨ ਤੋਂ ਬਾਅਦ ਜੇ ਤੁਹਾਡੇ ਮਾਤਾ ਪਿਤਾ ਹੈ, ਉਹਨਾਂ ਦੇ ਚਰਨ ਦਬਾਉਣੇ ਆ। ਤੁਸੀਂ ਇੰਨਾ ਕਰੋ, UNIVERSE ਬੜਾ ਖੁਸ਼ ਹੁੰਦਾ ਜੀ, ਬੜਾ ਖੁਸ਼ ਹੁੰਦਾ ਜੀ। ਤੇ ਤੁਹਾਡੀਆਂ ਹਰ ਇੱਛਾ ਜੇ ਨਾ ਪੂਰੀਆਂ ਹੋਣ ਤਾਂ ਗਾਰੰਟੀ ਮੈਂ ਦੇ ਸਕਦਾ, ਲਿਖਾ ਕੇ ਲੈ ਜਾਓ ਮੇਰੇ ਤੋਂ, ਤੁਹਾਡੀ ਹਰੇਕ ਵਿਸ਼ ਪੂਰੀ ਹੋਊਗੀ। ਤੇ ਜਿਨ੍ਹਾਂ ਭੈਣਾਂ ਹੁਣ ਕਹਿੰਦੀਆਂ ਸਾਡੇ ਪਤੀ ਸਾਡੇ ਤੋਂ ਬਾਹਰ ਚੱਲਦੇ ਆ, ਪਤੀ ਬੜੇ ਡਿਪਰੈਸ਼ਨ ਚ ਹੁੰਦੇ ਆ, ਸਾਰਾ ਦਿਨ ਕੰਮ ਕਰਦੇ ਆ ਭੈਣੇ, ਸਾਰਾ ਦਿਨ ਵਿਚਾਰੇ ਥੱਕੇ ਟੁੱਟੇ ਆਉਂਦੇ ਆ। ਆਉਂਦਿਆਂ ਨੂੰ ਤੁਸੀਂ ਪਾਣੀ ਦਾ ਗਲਾਸ ਲੈ ਕੇ ਬਾਹਰ 'ਚ ਖੜੀਆਂ ਹੋ ਤੇ ਆਣ ਕੇ ਪਤੀ ਦੇਵ ਨੂੰ ਕਹੋ ਕਿ ਪਤੀ ਦੇਵ ਜੀ ਲਿਆਓ ਬੂਟ ਤੁਹਾਡੇ ਮੈਂ ਉਤਾਰਦੀ ਆ, ਤੇ ਇੰਨੀ ਗੱਲ ਕਹਿ ਦੋ, ਪਤੀ ਦੇ ਵਿੱਚ ਤਾਂ ਇੱਕ ਇੰਨੀ ਪੋਜ਼ਿਟਿਵ ਐਨਰਜੀ ਆ ਜਾਂਦੀ ਆ, ਉਹ ਐਨਰਜੀ ਸੂਰਜ ਦੇ ਕੋਲੇ ਵੀ ਘੱਟ ਹੋ ਸਕਦੀ ਆ, ਉਹਦੇ ਤੋਂ ਵੀ ਵੱਧ, ਕਿਉਂਕਿ ਉਹਦਾ ਜਦੋਂ ਤੁਸੀਂ ਉਹਦੀ ਸੇਵਾ ਵੱਲ ਵਧੋਗੇ ਤਾਂ ਉਹਦਾ ਸਰੀਰ ਇੱਕ ਵਾਈਬ੍ਰੇਸ਼ਨ ਕਰੂਗਾ ਅੰਦਰੋਂ ਕਿ ਹਾਂ, ਉਹਦਾ ਦਿਲ ਵਾਈਬ੍ਰੇਸ਼ਨ ਕਰੂਗਾ, ਉਹਦਾ ਦਿਮਾਗ ਵਾਈਬ੍ਰੇਸ਼ਨ ਕਰੂਗਾ। ਜਦੋਂ ਕਰੂਗਾ ਤਾਂ ਤੁਸੀਂ ਘਰ ਦੇ ਵਿੱਚ ਹਮੇਸ਼ਾ ਪੈਸਾ ਧਰ ਧਰ ਭੁੱਲੋਗੇ। ਸੋ ਅਗਲੀ ਗੱਲ ਆ ਗਈ, ਮੈਂ ਵੀਰਾਂ ਨੂੰ ਵੀ ਕਹਿਣ ਲੱਗਾ, ਤੁਸੀਂ ਆਪਣਾ ਚਿੜਚਿੜਾ ਮਨ ਤਿਆਗ ਕੇ ਭੈਣਾਂ ਦੇ ਕੋਲੇ ਬੈਠਿਆ ਕਰੋ ਅੱਧਾ ਘੰਟਾ, ਉਹਨਾਂ ਦੇ ਨਾਲ ਗੱਪਾਂ ਛੱਪਾਂ ਕਰਿਆ ਕਰੋ, ਉਹਨਾਂ ਦੇ ਨਾਲ ਬੈਠ ਕੇ ਖਾਣਾ ਖਾਇਆ ਕਰੋ। ਬੱਚਿਆਂ ਨੂੰ ਵੀ ਕਹਿਣਾ ਸਾਰੇ ਇੱਕ ਟੇਬਲ ਤੇ ਖਾਣਾ ਪਰੋਸ ਕੇ ਖਾਇਆ ਕਰੋ। ਤੁਸੀਂ ਦੇਖਿਓ ਜੀਵਨ ਦਾ ਜਿਹੜਾ ਮਜ਼ਾ ਉਹ ਵੱਖਰਾ ਹੋ ਜਾਣਾ। ਤੇ ਹੁਣ ਤੁਸੀਂ ਕਹੋਗੇ ਕਿ ਇਹਦੇ ਨਾਲ ਕੀ ਫਰਕ ਪੈਣਾ? ਇਹਦੇ ਨਾਲ ਫਰਕ ਪੈਂਦਾ ਤੁਹਾਡੀ ਪੋਜ਼ਿਟਿਵਿਟੀ, ਤੁਹਾਡੀ ਵਾਈਬ੍ਰੇਸ਼ਨ, ਤੁਹਾਡੀ ਫ੍ਰੀਕੁਐਂਸੀ ਜਿਹੜੀ ਹੈਗੀ ਆ ਉਹ UNIVERSE ਨੂੰ ਚੰਗੀ ਲੱਗਦੀ ਹੈ ਤੇ UNIVERSE ਤੁਹਾਨੂੰ ਪੋਜ਼ਿਟਿਵ ਐਨਰਜੀ ਦਿੰਦਾ। ਜਦੋਂ ਤੁਸੀਂ ਪੋਜ਼ਿਟਿਵ ਐਨਰਜੀ ਚਾਹੋਗੇ ਤਾਂ ਤੁਹਾਡੀ ਕਮਾਈ ਵਧੂਗੀ, ਸਰੀਰ ਤੰਦਰੁਸਤ ਰਹਿਣਗੇ।
ਸੋ ਰੇਡੀਏਸ਼ਨ ਦਾ ਜ਼ਮਾਨਾ ਹੈ, ਰੇਡੀਏਸ਼ਨ ਬਹੁਤ ਜ਼ਿਆਦਾ ਹੋਊਗੀ, ਰੇਡੀਏਸ਼ਨ ਘੱਟ ਹੋਊਗੀ, ਕਿਉਂਕਿ ਤੁਸੀਂ ਅੱਧਾ ਘੰਟਾ ਜੇ ਮਾਂ ਪਿਓ ਨਾਲ ਜਾਂ ਪਾਸੇ ਬੈਠ ਕੇ ਅੱਧਾ ਘੰਟਾ ਤੁਹਾਡਾ ਮੋਬਾਈਲ ਪਰੇ ਰਹਿਣ ਲੱਗ ਗਿਆ ਤੇ ਅੱਧੇ ਘੰਟੇ ਨਾਲ ਤੁਹਾਡੀ ਰੇਡੀਏਸ਼ਨ ਦੂਰ ਹੋ ਜਾਣੀ ਆ, ਤੇ ਦੂਰ ਹੋਣ ਤੋਂ ਬਾਅਦ ਜਿਹੜੀ ਤੁਹਾਡੇ ਅੰਦਰ ਇੱਕ ਐਨਰਜੀ ਆਉਣੀ ਹੈ, ਇੱਕ ਵੇਵ ਪੈਦਾ ਹੋਣੀ ਆ, ਉਹ ਵੇਵ ਨੇ ਤੁਹਾਡੇ ਕਰਜ਼ੇ ਵੀ ਉਤਾਰ ਦੇਣੇ ਆ, ਉਹ ਵੇਵ ਨੇ ਤੁਹਾਡੇ ਘਰੇ ਪੈਸਾ ਵੀ ਲੈ ਕੇ ਆਉਣਾ, ਮਾਤਾ ਪਿਤਾ ਦਾ, ਬੱਚਿਆਂ ਦਾ, ਭੈਣਾਂ ਭਰਾਵਾਂ ਦਾ, ਬੱਚਿਆਂ ਦਾ ਪਿਤਾ ਨਾਲ, ਮਾਤਾ ਨਾਲ, ਸਾਰਿਆਂ ਦੇ ਨਾਲ ਪ੍ਰੇਮ ਨੂੰ ਜੋੜ ਦੇਣਾ। ਤੇ ਜਦੋਂ ਪ੍ਰੇਮ ਜੁੜਦਾ ਹੈ ਕਿਤੇ ਵੀ ਹੈ ਜੀ, ਕਹਿੰਦਾ ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਓ। ਗੁਰਬਾਣੀ ਵੀ ਕਹਿੰਦੀ ਆ, ਜਿੰਨੇ ਪ੍ਰੇਮ ਕੀਤਾ, ਉਹ ਪ੍ਰੇਮ ਹੈ ਨਹੀਂ ਕਿ ਕਿਸੇ ਪ੍ਰੇਮਿਕਾ ਨੂੰ ਕਰਨਾ ਜਾਂ ਕਿਸੇ ਆਸ਼ਕ ਨੂੰ ਕਰਨਾ, ਨਹੀਂ ਨਹੀਂ, ਪਿਆਰ ਕਿਤੇ ਵੀ ਹੋਵੇ, ਜਾਂ ਉਹ ਕਿਤੇ ਵੀ ਹੋਵੇ, ਹਰ ਥਾਂ ਤੇ ਪਿਆਰ ਹੋਣਾ ਚਾਹੀਦਾ। ਤੁਹਾਡੀ ਬਾਣੀ ਇੰਨੀ ਮਿੱਠੀ ਹੋਣੀ ਚਾਹੀਦੀ ਆ ਕਿ ਅਗਲਾ ਕੀਲਿਆ ਜਾਵੇ। ਜਦੋਂ ਤੁਹਾਡੀ ਬਾਣੀ ਮਿੱਠੀ ਹੈ ਤਾਂ ਤੁਹਾਡੀ ਬਾਣੀ ਕਰਕੇ ਤੁਹਾਡੇ ਨਾਲ ਹਰੇਕ ਨੇ ਜੁੜ ਜਾਣਾ ਤੇ ਪੈਸੇ ਦਾ ਆਪਣੇ ਆਪ ਰਾਹ ਖੁੱਲ ਜਾਣਾ। ਔਰ ਇੱਕ ਮੈਂ ਹੁਣ ਤੁਹਾਨੂੰ ਇੱਕ ਸੁਝਾਅ ਦੇਣ ਲੱਗਾ, ਚਾਹੇ ਜਿਹੜਾ ਤੁਸੀਂ ਕੰਮ ਕਰਦੇ ਹੋ, ਕੋਈ ਵੀ ਕੰਮ ਕਰਦੇ ਹੋ, ਉਹਦੀ ਛੋਟੀ ਜਿਹੀ ਕਲਿੱਪ ਬਣਾ ਕੇ YouTube ਤੇ ਅਪਲੋਡ ਜ਼ਰੂਰ ਕਰਿਆ ਕਰੋ। ਜਿਹੜੇ ਬੰਦੇ ਨੇ ਅੱਜ ਦੋ ਹਜ਼ਾਰ ਛੱਬੀ ਦੇ ਵਿੱਚ YouTube ਦਾ ਚੈਨਲ ਨਹੀਂ ਬਣਾਇਆ, ਉਹ ਬੰਦਾ ਆਉਣ ਵਾਲੇ ਅਠਾਈ, ਉਨੱਤੀ, ਤੀਹ ਤੱਕ ਉਹਦਾ ਬਿਜ਼ਨਸ ਗਰੋ ਨਹੀਂ ਹੋਣਾ, ਕਿਉਂਕਿ ਅੱਜ ਕੱਲ੍ਹ ਆਨਲਾਈਨ ਦਾ ਜ਼ਮਾਨਾ ਹੈ। ਤੁਸੀਂ ਆਪਣੇ ਬਿਜ਼ਨਸ ਦੀਆਂ, ਜਿਹੜਾ ਵੀ ਬਿਜ਼ਨਸ ਕਰਦੇ ਹੋ, ਉਹਦੀ ਵੀਡੀਓ ਪਾਓ, ਘਰ 'ਚ ਕੰਮ ਕਰ ਰਹੇ ਹੋ ਉਹਦੀ ਵੀਡੀਓ ਪਾਓ। ਜਦੋਂ ਤੁਸੀਂ ਪਾਓਗੇ, ਕੁਝ ਇਨਕਮ ਹੋ ਸਕਦਾ ਕਿ ਤੁਹਾਨੂੰ ਤੁਹਾਡਾ ਚੈਨਲ ਮੋਨੀਟਾਈਜ਼ ਹੋ ਜੇ ਤੇ ਤੁਹਾਨੂੰ YouTube ਵੀ ਦੇਵੇ। ਤੁਸੀਂ ਕਹੋਗੇ ਕਿ ਭਾਜੀ ਨੇ ਸੱਚ ਦੱਸਿਆ ਸੀ। ਪਰ ਲੱਚਰਤਾ ਵਾਲੀ ਕੋਈ ਚੀਜ਼ ਨਾ ਪਾਓ ਜਿਹਦੇ ਨਾਲ ਦੂਜੇ ਕਿਸੇ ਦਾ ਘਰ ਖਰਾਬ ਹੋਵੇ। ਹੁਣ ਗੱਲ ਆਉਂਦੀ ਆ ਸਭ ਤੋਂ ਜ਼ਿਆਦਾ ਪੈਸਾ ਕਿੱਥੇ ਸਾਡਾ ਵੇਸਟ ਹੁੰਦਾ। ਸਾਡਾ ਪੈਸਾ ਨਸ਼ੇ ਤੇ ਵੇਸਟ ਹੁੰਦਾ। ਖਾਣ ਨਾਲ, ਖਾਣ ਤੇ ਪੀਣ ਨਾਲ ਬੰਦੇ ਨੂੰ ਕੁਝ ਨਹੀਂ ਹੁੰਦਾ। ਖਾਣ ਤੇ ਪੀਣ ਨਾਲ ਕਦੇ ਘਰ ਨਹੀਂ ਘਟਦਾ, ਭਾਵੇਂ ਤੁਸੀਂ ਸੇਬ ਲਿਆਓ, ਕੇਲੇ ਲਿਆਓ, ਕੁਛ ਮਰਜ਼ੀ ਲਿਆਓ। ਸਾਡਾ ਪੈਸਾ ਸਭ ਤੋਂ ਜ਼ਿਆਦਾ ਜਾਇਆ ਹੁੰਦਾ ਨਸ਼ੇ ਤੇ। ਨਸ਼ੇ ਤੋਂ ਹਮੇਸ਼ਾ ਸੁਚੇਤ ਰਹੋ। ਜੇ ਕੋਈ ਨਸ਼ਾ ਕਰਦਾ ਹੈ, ਤੁਹਾਡੇ ਕੋਲੇ ਕੋਈ ਵਰਕਰ ਹੈ, ਉਹਨੂੰ ਸਮਝਾਓ, ਉਹਨੂੰ ਸਮਝਾ ਕੇ ਉਹਨੂੰ ਉਹਨੂੰ ਕਹੋ ਕਿ ਨਹੀਂ ਮੈਂ ਤੈਨੂੰ ਹਟਾ ਦੇਣਾ ਤੇ ਨਹੀਂ ਤੂੰ ਇਹ ਕੰਮ ਬੰਦ ਕਰ। ਉਹ ਹੋ ਸਕਦਾ ਤੁਹਾਡੇ ਡਰ ਕਰਕੇ ਉਹ ਨਸ਼ੇ ਤਿਆਗ ਦੇਵੇ ਤੇ ਉਹਦਾ ਤੇ ਉਹਦੇ ਪਰਿਵਾਰ ਦਾ ਤੇ ਤੁਹਾਡੀ ਜਿੱਥੇ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ ਉਹਨਾਂ ਦਾ ਭਲਾ ਹੋ ਜਾਵੇ। ਤੇ ਜੇਕਰ ਤੁਸੀਂ ਆਪ ਨਸ਼ਾ ਕਰਕੇ ਆਪਣੀ ਗੱਦੀ ਤੇ ਬੈਠਦੇ ਹੋ, ਆਪਣੀ ਦੁਕਾਨ ਤੇ ਬੈਠਦੇ ਹੋ, ਜਾਂ ਤੁਸੀਂ ਆਪਣੇ ਕਾਰੋਬਾਰ ਤੇ ਜਾਂਦੇ ਹੋ, ਤਾਂ ਦੋਸਤੋ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਨਸ਼ੇ ਵਾਲੇ ਬੰਦੇ ਦਾ ਗੱਦੀ ਤੇ ਬੈਠਣਾ ਵੀ ਪਾਪ ਹੈ, ਕਿਉਂਕਿ ਉਹਦੇ ਕੋਲੇ ਲక్ష్ਮੀ ਆ ਸਕਦੀ ਹੈ, ਬਟ ਲక్ష్ਮੀ ਜਾਂਦੀ ਬਹੁਤ ਛੇਤੀ ਹੈ, ਰੁੱਸਦੀ ਬਹੁਤ ਛੇਤੀ ਹੈ। ਕਿਉਂਕਿ ਜਦੋਂ ਨਸ਼ਾ ਕੀਤਾ ਹੁੰਦਾ ਬੰਦੇ ਦਾ, ਉਹਦੀ ਬਾਣੀ ਠੀਕ ਨਹੀਂ ਰਹਿੰਦੀ, ਉਹਦੇ 'ਚ ਗੁੱਸਾਪਣ ਜ਼ਿਆਦਾ ਵੱਧ ਜਾਂਦਾ, ਗੁਸੇਲ ਵੱਧ ਜਾਂਦਾ, ਜਾਂ ਗੁਸੇਲ ਨਹੀਂ ਵੱਧਦਾ ਤੇ ਉਹ ਹੱਦੋਂ ਜ਼ਿਆਦਾ ਡਿਪਰੈਸ਼ਨ ਲੈਂਦਾ ਰਹਿੰਦਾ ਦਿਮਾਗ ਤੇ, ਤੇ ਉਹਨਾਂ ਦਾ ਕੰਮ ਸਿਲਸਿਲਾ ਖਰਾਬ ਹੁੰਦਾ। ਹੁਣ ਆਪਾਂ ਫਿਰ ਤੋਂ ਕਰਜ਼ੇ ਦੀ ਗੱਲ ਕਰਦੇ ਹਾਂ। ਜਿਨ੍ਹਾਂ ਨੇ ਕਰਜ਼ਾ ਉਤਾਰਨਾ ਹੈ, ਉਹ ਸਿਰਫ ਤੇ ਸਿਰਫ ਅੱਜ ਤੋਂ ਦਿਮਾਗ ਦੇ ਵਿੱਚ ਇਹ ਸੋਚਣਾ ਸ਼ੁਰੂ ਕਰ ਦਿਓ ਕਿ ਮੈਂ ਬੜੇ ਪੈਸੇ ਵਾਲਾ, ਮੈਂ ਫਲਾਣੇ ਬੰਦੇ ਨੂੰ ਗਿਫਟ ਕਰਨਾ, ਉਹਨੂੰ ਇੰਨੇ ਰੁਪਈਏ ਗਿਫਟ ਕਰਨੇ ਆ। ਸੋ ਤੁਹਾਡਾ ਜਿਹੜਾ ਕਰਜ਼ਾ ਉਹ ਥੋੜੇ ਦਿਨਾਂ ਦੇ ਵਿੱਚ ਉਤਰ ਜੂਗਾ। ਇੱਕ ਛੋਟੀ ਜਿਹੀ ਗੱਲ ਮੈਂ ਮੇਰੀਆਂ ਭੈਣਾਂ ਵਾਸਤੇ ਕਹਿਣ ਲੱਗਾ, ਭਰਾਵਾਂ ਨੂੰ, ਅਗਰ ਤੁਹਾਡੀ ਭੈਣ ਦਾ ਤੁਹਾਡੇ ਨਾਲ ਰੋਸਾ ਹੈ, ਦੇਖੋ ਜਿਹੜਾ UNIVERSE ਹੈ ਉਹ ਅਲਾਉ ਕਰਦਾ ਹੈ ਤੁਹਾਡੇ ਰਿਸ਼ਤਿਆਂ ਨੂੰ, ਜਿਹੜੇ ਰਿਸ਼ਤੇ ਹੈ ਤੁਹਾਡੇ ਖੂਨ ਦੇ ਰਿਸ਼ਤੇ ਹੈ। ਭੈਣ ਇੱਕ ਐਸਾ ਰਿਸ਼ਤਾ ਹੈ, ਕਹਿੰਦੇ ਕਿ ਜੇ ਪੈਰ ਦੇ ਵਿੱਚ ਕੰਡਾ ਚੁਭਿਆ ਵੀ ਭੈਣ ਜਰ ਨਹੀਂ ਸਕਦੀ। ਜੇ ਤੁਹਾਡੀ ਕਿਸੇ ਮਨ ਮੁਟਾਵ ਹੈ ਭੈਣਾਂ ਦੇ ਨਾਲ ਤਾਂ ਆਪਣੀਆਂ ਭੈਣਾਂ ਦੇ ਕੋਲੇ ਜਾਇਆ ਕਰੋ, ਤੇ ਭੈਣਾਂ ਨੂੰ ਵੀ ਹੈ ਕਿ ਆਪਣੇ ਭਰਾ ਦੇ ਪ੍ਰਤੀ ਦੁਚਿੱਤੀ ਨਾ ਰੱਖਿਆ ਕਰੋ। ਜੇ ਤੁਹਾਡੇ ਤਿੰਨ ਭਰਾ ਹੈ, ਚਾਰ ਭਰਾ ਹੈ, ਪੰਜ ਭਰਾ ਹੈ, ਤਾਂ ਇਹ ਨਾ ਹੋਵੇ ਕਿ ਤੁਸੀਂ ਇੱਕ ਨਾਲ ਵਰਤ ਰਹੀ ਹੋ ਤੇ ਚਾਰ ਵਿਚਾਰੇ ਦੋ ਐਵੇਂ ਹੀ ਛੱਡੇ ਹੋਏ ਆ। ਨਹੀਂ, ਉਹਨਾਂ ਦੇ ਨਾਲ ਵੀ ਬਰਾਬਰ ਵਰਤੋ ਤਾਂ ਕਿ ਤੁਹਾਨੂੰ ਵੀ ਪੋਜ਼ਿਟਿਵ ਐਨਰਜੀ ਮਿਲੇ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਪੋਜ਼ਿਟਿਵ ਐਨਰਜੀ ਮਿਲੇ। ਸੋ ਇਸ ਕਰਕੇ ਕੁੜੀਆਂ ਜਿਹੜੀਆਂ ਹੁੰਦੀਆਂ ਉਹ ਲక్ష్ਮੀ ਹੁੰਦੀਆਂ, ਘਰ ਵਾਲੀ ਹੁੰਦੀ ਹੈ ਉਹ ਲక్ష్ਮੀ ਹੁੰਦੀ ਹੈ, ਧੀ ਹੁੰਦੀ ਹੈ ਲక్ష్ਮੀ ਹੁੰਦੀ ਹੈ, ਤੇ ਜਿਹੜਾ ਬੰਦਾ ਹੁੰਦਾ ਉਹ ਵਿਸ਼ਨੂੰ ਕਿਹਾ ਗਿਆ, ਕਹਿੰਦੇ ਆ ਕਿ ਵਿਸ਼ਨੂੰ ਹੁੰਦਾ। ਦੇਖੋ ਮੈਂ ਇਸ ਚੀਜ਼ ਨਾਲ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਲੇਕਿਨ ਜੇ ਮੰਨ ਵੀ ਲਿਆ ਤਾਂ ਵਾਕਿਆ ਜੇ ਤੁਸੀਂ ਨਹੀਂ ਵੀ ਮੰਨਦੇ, ਪਰ ਲੇਕਿਨ ਤੁਸੀਂ ਇਹ ਮੰਨ ਲਓ ਕਿ ਹਾਂ ਮੈਂ ਲక్ష్ਮੀ ਆ ਤੇ ਇਹ ਵਿਸ਼ਨੂੰ ਆ, ਤੇ ਤੁਸੀਂ ਸੇਵਾ ਸ਼ੁਰੂ ਕਰ ਦਿਓ ਪਤੀ ਦੇਵ ਦੀ, ਤੇ ਪਤੀ ਦੇਵ ਆਪਣੀ ਪਤਨੀ ਨੂੰ ਬੜੇ ਸ਼ਰਧਾ ਤੇ ਪ੍ਰੇਮ ਨਾਲ ਬੋਲਣ ਲੱਗ ਜੇ ਤੇ ਤੁਹਾਡੇ ਘਰ ਦੇ ਵਿੱਚ ਕਰਜ਼ੇ ਤਾਂ ਛੱਡੋ ਜੀ, ਤੁਹਾਡੇ ਘਰ ਦੇ ਵਿੱਚ ਚਹਿਕਾਂ ਮਹਿਕਾਂ ਹੋ ਜਾਣੀਆਂ। ਇਹ UNIVERSE ਅਲਾਉ ਕਰਦਾ। ਸਭ ਤੋਂ ਵੱਡੀ ਗੱਲ ਤੁਹਾਡੀ ਵਾਈਬ੍ਰੇਸ਼ਨ ਦੀ ਹੈ। ਜਿਹੋ ਜਿਹੀ ਵਾਈਬ੍ਰੇਸ਼ਨ ਤੁਸੀਂ UNIVERSE ਨੂੰ ਦਿੰਦੇ ਹੋ, ਉਹੋ ਜਿਹੀ ਵਾਈਬ੍ਰੇਸ਼ਨ ਹੀ ਪ੍ਰਾਪਤ ਹੁੰਦੀ ਆ। ਹੁਣ ਜਿਹੜੇ ਘਰ ਦੇ ਵਿੱਚ ਰਸੋਈ ਦੇ ਵਿੱਚ, ਜਿਹੜੇ ਘਰ ਦੀ ਰਸੋਈ ਦੇ ਵਿੱਚ ਪਕਵਾਨਾਂ ਦੇ ਨਾਲ ਮਾਸ ਰਿੱਝਦਾ ਹੋਵੇ, ਉਹ ਘਰ ਵੀ ਥੋੜ੍ਹਾ ਜਿਹਾ ਘਾਟੇ ਵਾਲੇ ਪਾਸੇ ਨੂੰ ਚਲੇ ਜਾਂਦੇ ਆ। ਜੇ ਤੁਸੀਂ ਕਈ ਵਾਰੀ, ਮੈਂ ਖਾਣ ਤੋਂ ਨਹੀਂ ਕੁਛ ਕਹਿ ਰਿਹਾ ਜਾਂ ਨਾ ਖਾਣ ਤੋਂ ਨਹੀਂ ਕਹਿ ਰਿਹਾ, ਪਰ ਲੇਕਿਨ ਘਰ ਦੀ ਰਸੋਈ ਦੇ ਵਿੱਚ ਬਹੁਤ ਅਨੇਕਾਂ ਦੇਵੀ ਦੇਵਤੇ ਹੁੰਦੇ ਆ। ਉੱਥੇ ਕਹਿੰਦੇ ਆ ਸਾਰੇ, ਤੁਸੀਂ ਜਿਹੜੇ ਜਿਹੜੇ ਵੀ ਗ੍ਰੰਥ ਪੜ੍ਹੋਗੇ, ਰਸੋਈ ਨੂੰ ਪਵਿੱਤਰ ਮੰਨਿਆ ਗਿਆ। ਉਸ ਪਵਿੱਤਰਤਾ, ਰਸੋਈ ਦੀ ਪਵਿੱਤਰਤਾ ਨੂੰ ਤੁਸੀਂ ਅਖੰਡ ਨਾ ਕਰਿਆ ਕਰੋ। ਸੋ ਉੱਥੇ ਬੜੀ ਸ਼ਰਧਾ ਨਾਲ ਸਫਾਈ ਰੱਖਿਆ ਕਰੋ, ਕਿਉਂਕਿ ਉੱਥੇ ਪਕਵਾਨ ਤਿਆਰ ਹੋਣੇ ਆ। ਜੇ ਉੱਥੇ ਪਕਵਾਨ ਜਿੱਥੇ ਤਿਆਰ ਹੋਣੇ ਆ ਉੱਥੇ ਗੰਦ ਪਿਆ ਰਹੂਗਾ, ਉੱਥੇ ਬੈਕਟੀਰੀਆ ਆਊਗਾ, ਬੈਕਟੀਰੀਆ ਦੇ ਨਾਲ ਸਾਡੇ ਕੋਲ ਬਿਮਾਰੀਆਂ ਆਉਣਗੀਆਂ, ਬਿਮਾਰੀਆਂ ਆਉਣਗੀਆਂ ਤੇ ਅਸੀਂ ਖਰਚੇ ਵਾਲੇ ਪਾਸੇ ਨੂੰ ਤੁਰ ਪਾਂਗੇ। ਖਰਚਾ ਜਦੋਂ ਘਰ ਦੇ ਵਿੱਚ ਆਊਗਾ ਤਾਂ ਖਰਚਾ ਬੇਲੋੜਾ ਖਰਚਾ, ਉਹ ਨਹੀਂ ਜਿਹੜਾ ਅਸੀਂ ਕੋਈ ਚੀਜ਼ ਲਿਆਉਣੇ ਆ ਖਾਣ ਵਾਸਤੇ, ਪਹਿਨਣ ਵਾਸਤੇ, ਆਪਣੇ ਸੁੱਖ ਸਹੂਲਤਾਂ ਵਾਸਤੇ, ਉਹ ਖਰਚਾ ਨਹੀਂ ਹੁੰਦਾ। ਖਰਚਾ ਉਹ ਹੁੰਦਾ ਜਿਹੜਾ ਨਜਾਇਜ਼ ਖਰਚਾ ਬਿਮਾਰੀਆਂ ਤੇ ਲੱਗ ਜਾਣਾ। ਤੇ ਜੇਕਰ ਸਾਡਾ ਬਿਮਾਰੀਆਂ ਤੇ ਪੈਸਾ ਲੱਗਦਾ ਤਾਂ ਅਸੀਂ ਗਰੀਬ ਹੋਣਾ ਸਟਾਰਟ ਹੋਣਾ ਸਾਡਾ ਤੈਅ ਹੈ। ਇਸ ਕਰਕੇ ਮੇਰੀਆਂ ਮੈਨੂੰ ਆਸ ਹੈ ਕਿ ਤੁਸੀਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋਗੇ, ਮੇਰੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋਗੇ। ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। Thank you.